ਮਹਾਸ਼ਿਵਰਾਤਰੀ ਅੱਠ ਤਰੀਕ ਨੂੰ ਪੂਰੇ ਦੇਸ਼ ਦੇ ਵਿੱਚ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਹਰਿਦੁਆਰ ਦੇ ਵਿੱਚ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਅਤੇ ਕਾਵਟ ਜਿਸ ਦੇ ਵਿੱਚ ਸੋਹਣੀਆਂ ਸੋਹਣੀਆਂ ਕਾਵਟ ਹੈ ਉਹ ਇੱਥੇ ਅ, ਪੁੱਜ ਚੁੱਕੀਆਂ ਅਤੇ ਹੁਣ ਸ਼ਰਧਾਲੂ ਅ, ਜਿਹੜੇ ਹੈ ਉਹ ਇੱਥੋਂ ਕਾਵਟ ਲੈਣ ਵਾਸਤੇ ਵੀ ਆਣਗੇ। ਅਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਰਿਦੁਆਰ ਦੀਆਂ, ਜਿੱਥੇ ਕਿ ਸੋਹਣੀਆਂ ਸੋਹਣੀਆਂ ਕਾਵਟਾਂ ਸੱਜ ਚੁੱਕੀਆਂ ਅਤੇ ਨਵੀਆਂ ਕਾਵਟਾਂ ਵੀ ਤਿਆਰ ਕੀਤੀਆਂ ਜਾ ਰਹੀਆਂ। ਅਤੇ ਅੱਠ ਤਰੀਕ ਨੂੰ ਮਹਾਸ਼ਿਵਰਾਤਰੀ ਪੂਰੇ ਦੇਸ਼ ਦੇ ਵਿੱਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਈ ਜਾਏਗੀ, ਜਿਸ ਦੇ ਤਹਿਤ ਤਿਆਰੀਆਂ 'ਚ ਹਰਿਦੁਆਰ ਦੇ ਲੋਕ ਜੁਟੇ ਹੋਏ ਨੇ ਅਤੇ ਸੋਹਣੀ ਸੋਹਣੀਆਂ ਕਾਵਟਾਂ ਅ, ਬਣਾਈਆਂ ਜਾ ਰਹੀਆਂ। ਤੁਸੀਂ ਵੀ ਕਮੈਂਟ ਬਾਕਸ 'ਚ om namo Shivay ਲਿਖ ਕੇ ਜ਼ਰੂਰ ਆਪਣੇ ਵਿਚਾਰ ਅਤੇ ਅ, ਆਪਣਾ ਜੋ ਦਿਲ ਦੇ ਵਿੱਚ ਹੈ ਉਹ ਪ੍ਰਗਟਾਵਾ ਕਰ ਸਕਦੇ ਹੋ। ਅਤੇ ਸੋਹਣੀਆਂ ਸੋਹਣੀਆਂ ਕਾਵਟਾਂ ਹੁਣ ਬਣ ਕੇ ਤਿਆਰ ਹੋ ਚੁੱਕੀਆਂ ਅਤੇ ਸ਼ਰਧਾਲੂ ਹੁਣ ਇੱਥੋਂ ਕਾਵਟ ਦੇ ਵਿੱਚ ਗੰਗਾ ਜਲ ਭਰ ਕੇ ਆਪਣੇ ਆਪਣੇ ਸ਼ਿਵ ਮੰਦਰਾਂ ਦੇ ਵਿੱਚ ਇਹ ਜਲ ਚੜਾਉਣਗੇ।